ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਅਮਲੋਹ ਚੌਂਕ ਵਿੱਚ ਬੁੱਤ ਲਗਾਉਣ ਲਈ ਫੂਲੇ ਸ਼ਾਹੂ ਅੰਬੇਦਕਰ ਲੋਕ ਮੰਚ ਦੇ ਆਗੂ ਗੁਰਦੀਪ ਸਿੰਘ ਕਾਲੀ, ਨਵਯੁੱਗ ਦਲ ਪ੍ਰਧਾਨ ਬੰਸੀ ਲਾਲ ਪ੍ਰੇਮੀ, ਲਖਵਿੰਦਰ ਸਿੰਘ ਬੌਬੀ, ਵਾਲਮੀਕ ਧੂਣਾ ਟਰੱਸਟ ਦੇ ਨੈਸ਼ਨਲ ਵਾਈਸ ਪ੍ਰਧਾਨ ਰਾਜੀਵ ਕੁਮਾਰ, ਬਸਪਾ ਆਗੂ ਬਲਜੀਤ ਸਿੰਘ ਸਲਾਣਾ, ਭਜਨ ਸਿੰਘ ਦੁਲਮਾ, ਅਵਤਾਰ ਸਿੰਘ ਤਾਰੀ, ਅੰਮ੍ਰਿਤ ਸਿੰਘ ਭਾਰਤੀ, ਗੀਤਾ ਰਾਣੀ, ਸੰਜੂ ਜੱਸਲ ਅਗਵਾਈ ਵਿੱਚ ਇੱਕ ਵਿਸ਼ਾਲ ਧਰਨਾ ਦਿੱਤਾ ਗਿਆ। ਇਸ ਮੌਕੇ ਬੰਸੀ ਲਾਲ ਪ੍ਰੇਮੀ ਨੇ ਕਿਹਾ ਕਿ ਕਾਂਗਰਸ ਅਤੇ ਮਨੂਵਾਦੀ ਪਾਰਟੀਆਂ ਦਾ ਇਹ ਇਤਿਹਾਸ ਰਿਹਾ ਹੈ ਕਿ ਉਹ ਡਾਕਟਰ ਅੰਬੇਦਕਰ ਸਾਹਿਬ ਨੂੰ ਛੁਪਾਉਣਾ ਚਾਹੁੰਦੀਆਂ ਹਨ, ਪਰੰਤੂ ਅੰਬੇਡਕਰਵਾਦੀ ਲੋਕ ਇਹੋ ਜਿਹਾ ਕੁਝ ਨਹੀਂ ਹੋਣ ਦੇਣਗੇ। ਡਾਕਟਰ ਅੰਬੇਦਕਰ ਸਾਹਿਬ ਦਾ ਬੁੱਤ ਲਗਾਉਣ ਲਈ ਖੰਨੇ ਦੀ ਧਰਤੀ ਤੇ ਪੂਰੇ ਪੰਜਾਬ ਦੇ ਅੰਬੇਦਕਰੀ ਵੱਡਾ ਸੰਘਰਸ਼ ਆਰੰਭ ਕਰਨਗੇ ਅਤੇ ਬੁੱਤ ਲਗਾਉਣ ਤੱਕ ਇਹ ਜਾਰੀ ਰਹੇਗਾ। PB news ਦੇ ਨਾਲ ਭਰਪੂਰ ਸਿੰਘ ਮਟਰਾ ਦੀ ਵਿਸ਼ੇਸ਼ ਰਿਪੋਰਟ।
ਜਿਹੜੇ 33 ਵਾਰਡ ਨੇ ਔਰ ਪੂਰੀ ਵਿਧਾਨ ਸਭਾ ਦੇ ਵਿੱਚ ਇੱਕ ਮਹੀਨਾ ਪੂਰਾ ਹੁਣ ਮੀਟਿੰਗਾਂ ਕਰਾਂਗੇ। ਉਹਦੇ ਬਾਅਦ ਇੱਥੇ ਚੌਂਕ ਦੇ ਵਿੱਚ ਲਗਾਤਾਰ ਪੱਕਾ ਧਰਨਾ ਚੱਲੂ, ਪਿੰਡ ਵਾਈਜ਼ ਧਰਨਾ, ਪਿੰਡ ਵਾਈਜ਼ ਡਿਊਟੀਆਂ ਲਗਾਵਾਂਗੇ, ਵਾਰਡ ਵਾਈਜ਼ ਡਿਊਟੀਆਂ ਲਗਾਵਾਂਗੇ। ਹਰ ਪਿੰਡ, ਹਰ ਵਾਰਡ ਦੇ ਬੰਦੇ ਇੱਥੇ ਹਰ ਰੋਜ਼ ਬੈਠਿਆ ਕਰਨਗੇ, 5-10 ਬੰਦੇ।
ਕਿੰਨੇ ਟਾਈਮ ਦਾ ਅਲਟੀਮੇਟ ਦੇ ਰਹੇ ਹੋ ਤੁਸੀਂ?
ਅਸੀਂ ਤਾਂ ਕਹਿੰਦੇ ਹਾਂ ਸਵੇਰੇ ਲੱਗ ਜਾਵੇ, ਪਰ ਹੁਣ ਅਸੀਂ ਆਪਣੀ ਰਣਨੀਤੀ ਤੈਅ ਕਰਨ ਨੂੰ ਸਾਡਾ ਇੱਕ ਮਹੀਨਾ ਲੱਗੂਗਾ। ਜੇ ਉਹ ਤੋਂ ਪਹਿਲਾਂ ਪਹਿਲਾਂ ਬੁੱਤ ਲਗਾਉਂਦੇ ਨੇ ਠੀਕ ਹੈ, ਨਹੀਂ ਤਾਂ ਅਸੀਂ ਆਪਣੇ ਤਰੀਕੇ ਦੇ ਨਾਲ, ਡੈਮੋਕ੍ਰੈਟਿਕ ਤਰੀਕੇ ਦੇ ਨਾਲ ਸਾਰਾ ਕੁਝ ਕਰਾਂਗੇ।
Thank you. ਨਹੀਂ ਕਾਲੀ ਜੀ, ਇਹ ਮੈਂ ਤੁਹਾਨੂੰ ਥੋੜੀ ਜਾਣਕਾਰੀ
ਸਾਡੀਆਂ ਭੈਣਾਂ, ਸੈਂਟਰ ਸਰਕਾਰ ਦਾ ਜਿਹੜਾ ਮਸਲਾ ਜਿਹੜਾ ਵੀ ਪੁਲ ਆ ਜਿਹੜਾ ਇਹ ਤੁਸੀਂ ਦਿਖਾਓ ਜੀ, ਪੁਲ ਲੰਘਦਾ। ਬਾਬਾ ਸਾਹਿਬ ਰਹਿਬਰ ਨੇ ਸਾਡੇ, ਸਾਡੇ ਪੂਜਨੀਏ ਨੇ, ਕੁੱਲ ਦੁਨੀਆ ਪੂਜਦੀ ਉਹਨਾਂ ਨੂੰ। ਬਾਹਰਲੇ ਮੁਲਕਾਂ 'ਚ ਜਾ ਕੇ ਦੇਖੋ, ਯੂਨੀਵਰਸਿਟੀਆਂ ਸਾਹਮਣੇ Symbol of Knowledge Doctor B.R. Ambedkar ਸਾਹਿਬ ਲਿਖਿਆ ਹੋਇਆ ਉਹਨਾਂ ਨੇ। ਔਰ ਅਸੀਂ ਸਾਡੇ ਸਮਾਜ ਦੇ ਵਿੱਚ ਬਾਬਾ ਸਾਹਿਬ ਨੇ ਜਨਮ ਲਿਆ। ਮੈਂ ਤਾਂ ਇਹ ਸਮਝਦਾ ਬੜਾ ਮੰਦਭਾਗਾ ਜਿਹੜਾ ਅਸੀਂ ਬਾਬਾ ਸਾਹਿਬ ਦੇ ਨਾਂ ਤੇ ਇੱਦਾਂ ਦਾ ਕਰ ਰਹੇ ਹਾਂ। ਆਮ ਆਦਮੀ ਪਾਰਟੀ ਨੇ ਬਾਬਾ ਸਾਹਿਬ ਬੀ.ਆਰ. ਅੰਬੇਦਕਰ ਤੇ ਭਗਤ ਸਿੰਘ ਦਾ ਜਿਹੜਾ ਆਦਰ ਕੀਤਾ, ਕੱਲੇ ਕੱਲੇ ਦਫ਼ਤਰ ਵਿੱਚ ਤੁਸੀਂ ਜਾ ਕੇ ਦੇਖੋਗੇ ਬਾਬਾ ਸਾਹਿਬ ਦੀ ਪ੍ਰਤਿਮਾ ਇੱਕ ਪਾਸੇ, ਇੱਕ ਪਾਸੇ ਭਗਤ ਸਿੰਘ ਦੀ। ਕੀ ਅਸੀਂ ਇਹਨੂੰ ਮੈਂ ਆਧਾਰ ਮੰਨ ਕੇ ਕਹਿੰਦਾ ਵੀ ਬਾਬਾ ਸਾਹਿਬ ਦਾ ਬੁੱਤ ਉਰੇ ਨਹੀਂ ਲੱਗਣਾ ਚਾਹੀਦਾ। ਮੈਂ ਪਹਿਲਾਂ ਵੀ ਵਿਰੋਧ ਕਰਿਆ ਸੀ ਵੀ ਇੱਥੇ ਨਹੀਂ ਲੱਗਣਾ ਚਾਹੀਦਾ। ਬਾਬਾ ਸਾਹਿਬ ਦਾ ਜਿਹੜਾ ਬੁੱਤ ਆ, ਇਹਦੀ ਬੇਅਦਬੀ ਹੋਊ ਪੁਲਾਂ ਥੱਲੇ ਜਿਹੜੇ ਆਪਾਂ ਲਾਉਣੇ ਆ। ਮੈਂ ਇਹ ਚਾਹੁੰਦਾ ਵੀ ਬਾਬਾ ਸਾਹਿਬ ਦਾ ਬੁੱਤ ਖੁੱਲੀ ਜਗ੍ਹਾ ਦੇ ਵਿੱਚ ਲੱਗੇ ਕਿ ਤਾਂ ਕਿ ਆਮ ਦੁਨੀਆ ਨੂੰ ਪਤਾ ਲੱਗ ਸਕੇ ਬਾਬਾ ਸਾਹਿਬ ਅੰਬੇਦਕਰ ਨੇ ਜੋ ਸਮਾਜ ਲਈ ਕੀਤਾ, ਸਮਾਜ ਵੀ ਬਾਬਾ ਸਾਹਿਬ ਲਈ ਤਤਪਰ ਆ।
ਕਾਰਨ ਕੀ ਹੈ ਵੀ ਜਿਹੜਾ ਤੁਸੀਂ ਕਹਿੰਦੇ ਵੀ ਉੱਤੇ ਉਹ ਉਰੇ ਨਹੀਂ ਲੱਗਣਾ ਚਾਹੀਦਾ, ਵੀ ਉੱਧਰ ਲੱਗਣਾ ਚਾਹੀਦਾ?
ਸਰ, ਇਹ ਬੇਅਦਬੀ ਹੋਊਗੀ ਜੀ, ਉੱਪਰ ਗੱਡੀਆਂ ਲੰਘਣੀਆਂ ਤਰ੍ਹਾਂ ਤਰ੍ਹਾਂ ਦੀਆਂ ਜੀ, ਉਹ ਸਾਹਮਣੇ ਬਾਥਰੂਮ ਬਣੇ ਹੋਏ ਨੇ ਜੀ। ਹਾਂਜੀ, ਦੇਖੋ ਤੁਸੀਂ ਵੀ ਬਾਬਾ ਸਾਹਿਬ ਦਾ ਸਤਿਕਾਰ ਸਾਡੇ ਲਈ ਤਾਂ ਬਹੁਤ ਆ, ਅਸੀਂ ਬਾਬਾ ਸਾਹਿਬ ਲਈ ਆਪਣੀ ਜਾਨ ਵੀ ਦੇ ਸਕਦੇ ਹਾਂ। ਮਾਨ ਸਰਕਾਰ ਨੇ ਜੋ ਕੇਜਰੀਵਾਲ ਸਾਹਿਬ ਨੇ ਜੋ ਬਾਬਾ ਸਾਹਿਬ ਨੂੰ ਰੁਤਬਾ ਦਿੱਤਾ ਜਾਂ ਉਹਨਾਂ ਦਾ ਸਤਿਕਾਰ ਕਰਿਆ ਭਗਤ ਸਿੰਘ ਜੀ ਦਾ, ਉਹਨਾਂ ਨੇ ਇਕੱਲੇ ਇਕੱਲੇ ਦਫ਼ਤਰ ਦੇ ਵਿੱਚ ਬਾਬਾ ਸਾਹਿਬ ਦੀ ਪ੍ਰਤਿਮਾ ਤੇ ਭਗਤ ਸਿੰਘ ਜੀ ਦੀ ਪ੍ਰਤਿਮਾ ਲਗਾ ਕੇ ਆਪਣੇ ਸਬੂਤ ਦਿੱਤਾ ਕਿ ਅਸੀਂ ਬਾਬਾ ਸਾਹਿਬ ਬੀ.ਆਰ. ਅੰਬੇਦਕਰ ਜੀ ਨੂੰ ਆਪਣੇ ਰਹਿਬਰ ਦੀ ਤਰ੍ਹਾਂ ਪੂਜਦੇ ਹਾਂ।
ਸਰਕਾਰ ਕਿੱਥੇ ਲਾਉਣਾ ਚਾਹੁੰਦੀ ਹੈ ਜੀ ਬੁੱਤ?
ਅਸੀਂ ਤਾਂ ਇਹ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਖੁੱਲੀ ਜਗ੍ਹਾ, ਪੁਲ ਨੂੰ ਨਾ ਹੁਣ ਇੱਥੇ ਪੁਲ ਦੇ ਨਾਲ ਵੀ ਜੇ ਬਣਾਵਾਂਗੇ, ਬਾਥਰੂਮ ਬਣੇ ਹੋਏ ਨੇ, ਬਾਥਰੂਮ ਹੁਣ ਬਹੁਤ ਜਗ੍ਹਾ ਆਪਣੇ ਕੋਲ ਖੰਨੇ 'ਚ। ਅਸੀਂ ਇਹ ਨਹੀਂ ਕਹਿੰਦੇ ਵੀ ਇਹ ਚੀਜ਼ ਨਾ ਲੱਗਣੀ ਚਾਹੀਦੀ ਆ। ਸਾਡੇ ਰਹਿਬਰ ਨੇ, ਪੂਜਣ ਯੋਗ ਨੇ, ਇੱਕ ਜਗ੍ਹਾ ਵਧੀਆ ਤੇ ਸਿਲੈਕਟ ਕਰਕੇ ਅਸੀਂ ਵੀ ਇਸੇ ਐਸਸੀ ਭਾਈਚਾਰੇ ਨਾਲ, ਸਮਾਜ ਨਾਲ ਸੰਬੰਧ ਰੱਖਦੇ ਹਾਂ ਤੇ ਸਾਹਮਣੇ ਜਗ੍ਹਾ ਬਹੁਤ, ਆਰਮੀ ਦੇ ਗਰਾਊਂਡ ਨਾਲ ਵੀ ਇੱਕ ਕੋਨਾ ਕੱਟ ਕੇ ਉੱਥੇ ਵਧੀਆ ਤਰੀਕੇ ਬਣਾ ਸਕਦੇ ਹਾਂ। ਲੇਕਿਨ ਮੇਨ ਮਸਲਾ ਇਹ ਆ ਵੀ ਜੇ ਬਾਬਾ ਸਾਹਿਬ ਜੀ ਦਾ ਅਸੀਂ ਬੁੱਤ ਲਗਾਉਂਦੇ ਹਾਂ ਤਾਂ ਇੱਥੇ ਤਾਂ ਪੁਲ ਦੇ ਥੱਲੇ ਬੇਅਦਬੀ ਆ।
ਇੱਥੇ ਜਿਹੜੀ ਰਾਜਨੀਤੀ ਆ, ਦੇਖੋ, ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਇਸ ਮਸਲੇ ਦੇ ਉੱਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ। ਜਿਹੜੇ ਅੰਬੇਦਕਰਵਾਦੀ ਨੇ, ਉਹ ਇੱਕ ਮੰਚ ਤੇ ਇਕੱਠੇ ਹੋਣ ਤਾਂ ਸਾਡੀ ਏਕਤਾ ਦਾ ਸਬੂਤ ਹੋਊਗਾ। ਇੱਥੇ ਕੁਝ ਅਕਾਲੀ ਦਲ ਦੇ ਕੁਝ ਹੋਣਗੇ, ਕੁਝ ਹੋਰ ਬੀਜੇਪੀ ਦੇ ਹੋਣਗੇ, ਪਰ ਉਹ ਅੱਜ ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਉਹਨਾਂ ਨੇ ਕਰਿਆ ਕੀ ਹੈ? ਦੱਸ ਤਾਂ ਦੇਣ ਕੁਝ, ਕੀ ਪ੍ਰਾਪਤੀ ਹੈ ਉਹਨਾਂ ਦੀ?
ਇਹਦਾ ਮਤਲਬ ਇਹ ਇਸ ਗੱਲ ਮੁੱਦੇ ਤੋਂ ਭਟਕਾਉਣਾ ਚਾਹੁੰਦੇ ਨੇ ਜਿਹੜੇ ਇਹ ਚੀਜ਼ਾਂ ਵੀ
ਬਿਲਕੁਲ ਜੀ, ਪੰਜਾਬ ਸਰਕਾਰ ਦੀਆਂ ਪ੍ਰਾਪਤੀਆਂ ਤੋਂ, ਪੰਜਾਬ ਸਰਕਾਰ ਨੇ ਜੋ ਸਮਾਜ ਲਈ ਕੰਮ ਕੀਤੇ ਨੇ, ਉਹਨਾਂ ਤੋਂ ਇਹ ਲੋਕਾਂ ਨੂੰ ਭਟਕਾਉਣਾ ਚਾਹੁੰਦੇ ਨੇ, ਧਿਆਨ ਭਟਕਾਉਣਾ ਚਾਹੁੰਦੇ ਨੇ। ਇਹਨਾਂ ਦੇ ਪੱਲੇ ਹੋਰ ਕੁਝ ਨਹੀਂ ਹੈ। ਹੁਣ ਆਹੀ ਕੁਝ ਰਹਿ ਗਿਆ ਪੱਲੇ ਇਹਨਾਂ ਦੇ ਵੀ ਇਹ ਜਨਤਾ ਨੂੰ ਗੁੰਮਰਾਹ ਕਰਨ ਦਾ ਕੰਮ ਕਰਦੇ ਨੇ, ਇਹਨਾਂ ਦੇ ਪੱਲੇ ਹੋਰ ਕੁਝ ਨਹੀਂ ਹੈਗਾ।
ਇੱਕ ਸਵਾਲ ਆ ਸਰ ਮੇਰਾ, ਮੰਡਲ ਕਮਿਸ਼ਨ ਦੀ ਰਿਪੋਰਟ ਪੰਜਾਬ 'ਚ ਲਾਗੂ ਨਹੀਂ ਹੋਈ, ਐਸਸੀ ਐਕਟ ਪ੍ਰਭਾਵਸ਼ਾਲੀ ਢੰਗ ਨਾਲ ਨਹੀਂ, ਧਰਨੇ ਲਾ ਕੇ ਲਵਾਉਣਾ ਪੈ ਕਰਨਾ ਪੈ ਰਿਹਾ ਵਾ, ਬੈਕਲੌਗ ਉਹ ਖਾਲੀ ਪਿਆ ਵਾ, ਜਾਅਲੀ ਸਰਟੀਫਿਕੇਟਾਂ ਤੇ ਹਲੇ ਤੁਹਾਡੀ ਸਰਕਾਰ ਨੇ ਕੋਈ ਵੱਡਾ ਐਕਸ਼ਨ ਨਹੀਂ ਲਿਆ।
ਸਰ,
ਐਸਸੀ ਕਮਿਸ਼ਨ ਦਾ ਚੇਅਰਮੈਨ ਸਿਰਫ ਬੋਲ ਰਿਹਾ ਵਾ ਫੁੱਟ ਐਂਡ ਮਾਊਥ ਇਨਫੈਕਸ਼ਨ, ਸਿਰਫ ਜ਼ਬਾਨ ਚੱਲ ਰਹੀ ਆ, ਕਦਮ ਨਹੀਂ ਪੁੱਟਿਆ ਜਾ ਰਿਹਾ। ਤੁਸੀਂ ਕਿੱਦਾਂ ਕਹਿ ਰਹੇ ਵੀ ਐਸਸੀ ਲੋਕਾਂ ਦਾ ਫਾਇਦਾ ਹੋ ਰਿਹਾ?
ਤੁਸੀਂ ਬਹੁਤ ਸੂਝਵਾਨ ਪੱਤਰਕਾਰ ਹੋ।
ਬਹੁਤ ਹੀ ਸਤਿਕਾਰਯੋਗ ਸਾਥੀਓ, ਮੈਂ ਬਲਜੀਤ ਸਿੰਘ ਸਲਾਣਾ, ਜਨਰਲ ਸਕੱਤਰ ਹਾਂ ਬਹੁਜਨ ਸਮਾਜ ਪਾਰਟੀ ਪੰਜਾਬ ਦਾ, ਹੁਣੇ ਲਗਾਇਆ ਗਿਆ। ਅੱਜ ਸਾਡੇ ਅੰਬੇਡਕਰ ਸਾਥੀਆਂ ਵੱਲੋਂ ਅੰਬੇਡਕਰ ਚੌਂਕ ਦੇ ਵਿੱਚ, ਖੰਨੇ ਦੇ ਅੰਬੇਡਕਰ ਚੌਂਕ ਦੇ ਵਿੱਚ ਧਰਨਾ ਲਗਾਇਆ ਗਿਆ। ਅਸੀਂ ਵੀ ਅੱਜ ਸੰਕੇਤਕ ਤੌਰ ਦੇ ਉੱਤੇ ਸਹੀ, ਸਾਡੀ ਲੀਡਰਸ਼ਿਪ ਇਸ ਧਰਨੇ ਨੂੰ ਸਪੋਰਟ ਕਰਨ ਦੇ ਲਈ ਆਈ ਹੈ। ਔਰ ਜਿੱਥੋਂ ਤੱਕ ਇੱਥੇ ਤਕਲੀਫ ਦੀ ਗੱਲ ਹੈ, ਗੱਲ ਇਹ ਹੈ ਕਿ ਜਦੋਂ ਅੰਬੇਡਕਰ ਸਾਹਿਬ ਦਾ ਬੁੱਤ ਲੱਗ ਜਾਂਦਾ ਹੈ, ਜਦੋਂ ਅੰਬੇਡਕਰ ਦੀ ਗੱਲ ਵੀ ਹੋ ਜਾਂਦੀ ਹੈ, ਤਾਂ ਸਮੇਂ ਦੀਆਂ ਸਰਕਾਰਾਂ ਔਰ ਸ਼ਾਸਨ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪੈ ਜਾਂਦਾ, ਫਿਕਰ ਲੱਗ ਜਾਂਦੇ ਆ, ਕਿਉਂਕਿ ਇਹ ਲੋਕ ਬਾਬਾ ਸਾਹਿਬ ਦੀ ਗੱਲ ਨੂੰ ਮੰਨ ਕੇ ਕਿਉਂ ਦਿੱਲੀ ਦੇ ਤਖਤ ਵੱਲ ਨੂੰ ਵਧ ਪਏ ਆ। ਇਸ ਕਰਕੇ ਜੇਕਰ ਮੈਂ ਵੱਖ-ਵੱਖ ਥਾਵਾਂ ਦੇ ਉੱਤੇ ਗਿਣਵਾ ਸਕਦਾ, ਲੁਧਿਆਣੇ ਦੇ ਵਿੱਚ ਵੀ ਆ ਸਾਡੇ ਅਮਲੋਹ ਹੈ, ਦੇਖੋ ਚੌਂਕ ਦੇ ਵਿੱਚ ਕਿੱਥੇ ਬੁੱਤ ਲੱਗਿਆ ਹੋਇਆ ਬਈ, ਕਿਹਦਾ ਬੁੱਤ ਲੱਗਿਆ ਹੋਇਆ? ਜੇ ਮਨੂ ਦੀ ਮੂਰਤੀ ਲਾਉਣੀ ਹੈ ਤਾਂ ਉਹ ਤੁਸੀਂ ਸੰਸਦ ਦੇ ਮੂਹਰੇ ਲਾ ਸਕਦੇ ਹੋ, ਉਹ ਤਾਂ ਦਿੱਲੀ ਦੇ ਸੰਸਦ ਦੇ ਮੂਹਰੇ ਲਾ ਸਕਦੇ ਹੋ, ਤੇ ਸਾਡੇ ਲਈ ਇੱਥੇ ਬਹਾਨੇ, 3700 ਬਹਾਨੇ। ਔਰ ਦੂਜੀ ਚਾਲ, ਅਸੀਂ ਚੇਤਾਵਨੀ ਦਿੰਦੇ ਹਾਂ ਅੱਜ ਕਿ ਅੱਜ ਭਾਵੇਂ ਅਸੀਂ ਸੰਕੇਤਕ ਤੌਰ ਤੇ ਆਏ ਹਾਂ, ਤੇ ਆਉਣ ਵਾਲੇ ਦਿਨ ਦੇ ਵਿੱਚ ਜਿਵੇਂ ਵੱਖ-ਵੱਖ ਥਾਵਾਂ ਦੇ ਉੱਤੇ ਤੁਸੀਂ ਅੰਬੇਡਕਰ ਦੀ, ਬਾਬਾ ਸਾਹਿਬ ਅੰਬੇਡਕਰ ਦੇ ਬੁੱਤਾਂ ਦੀ ਜਾਂ ਗੁਰੂ ਘਰਾਂ ਦੀ ਬੇਅਦਬੀ ਕਰ ਰਹੇ ਹੋ, ਇਹਦਾ ਤਿੱਖਾ ਜਵਾਬ ਹੈ ਜਿਹੜਾ ਸਮੁੱਚਾ ਬਹੁਜਨ ਸਮਾਜ ਇਕੱਠਾ ਹੋ ਕੇ ਦੇਵੇਗਾ। ਸੋ ਸਤਿਕਾਰਯੋਗ ਸਾਥੀਓ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਇਹ ਚਾਲਾਂ ਨੇ ਔਰ ਸਰਕਾਰ ਦੀ ਦੂਜੀ ਚਾਲ ਹੁਣੇ ਦੇਖਣ ਨੂੰ ਵੀ ਮਿਲੀ ਆ, ਆਹ ਚਾਲਾਂ ਦੇ ਵਿੱਚ ਮੈਂ ਸਮਾਜ ਨੂੰ ਵੀ ਬੇਨਤੀ ਕਰੂੰਗਾ ਕਿ ਅਸੀਂ ਸਰਕਾਰ ਦੀਆਂ ਚਾਲਾਂ 'ਚ ਨਹੀਂ ਫਸਣਾ ਕਿ ਸਾਡੇ ਹੀ ਦੋ ਬੰਦਿਆਂ ਨੂੰ ਕਿਹਾ ਕਿ ਇੱਥੇ ਨਹੀਂ ਲਾਉਣਾ ਜੀ, ਉੱਥੇ ਲਾਓ। ਨਹੀਂ ਬਈ, ਇਹ ਸਾਡਾ ਆਪਣਾ ਮੁੱਦਾ ਹੈ, ਆਪਾਂ ਬੈਠ ਕੇ ਸਲਾਹ ਕਰ ਸਕਦੇ ਹਾਂ। ਸਾਰੀ ਲੀਡਰਸ਼ਿਪ ਬੈਠ ਕੇ ਸਲਾਹ ਕਰ ਸਕਦੀ ਹੈ ਕਿ ਕਿੱਥੇ ਲਾਉਣਾ, ਇਹ ਇੱਕ ਵੱਖਰੀ ਗੱਲ ਹੈ। ਪਰ ਆ ਮੈਂ ਤੇ ਸਾਥੀਆਂ ਨੂੰ ਕਹੂੰਗਾ ਕਿ ਸਾਹਮਣੇ ਲਿਖਿਆ ਹੋਇਆ, ਅੱਜ ਤੋਂ ਨਹੀਂ, ਇਹ ਮਤੇ ਪਹਿਲਾਂ ਤੋਂ ਪਾਸ ਨੇ ਔਰ ਉਹ ਸਾਹਮਣੇ ਲਿਖਿਆ ਹੋਇਆ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਡਕਰ ਚੌਂਕ। ਜੇਕਰ ਇਹ ਚੌਂਕ ਆ, ਫਿਰ ਬਈ ਜੇ ਇੱਥੇ ਆ ਚੌਂਕੀ ਬਣ ਸਕਦੀ ਆ, ਜੇਕਰ ਪੁਲਿਸ ਚੌਂਕੀ ਬਣ ਸਕਦੀ ਆ ਵਧੀਆ, ਤੇ ਫਿਰ ਬਾਬਾ ਸਾਹਿਬ ਅੰਬੇਡਕਰ ਦਾ ਬੁੱਤ ਇੱਥੇ ਵਧੀਆ ਤਰੀਕੇ ਨਾਲ ਕਿਉਂ ਨਹੀਂ ਲੱਗ ਸਕਦਾ? ਸੋ ਅਸੀਂ ਜਿਹੜੇ ਸਮਾਜ ਦੇ ਗੁੰਮਰਾਹ ਹੋਏ ਲੋਕ ਨੇ, ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਅਸੀਂ ਤੁਹਾਡੀਆਂ ਗੱਲਾਂ ਨਾਲ ਵੀ ਸਹਿਮਤ ਹੋ ਸਕਦੇ ਹਾਂ। ਬਈ ਤੁਸੀਂ ਸਾਡੇ ਸਮਾਜ ਦੇ ਸਾਥੀ ਹੋ, ਆਓ ਬੈਠ ਕੇ ਪਹਿਲਾਂ ਰਣਨੀਤੀ ਬਣਾਈਏ ਤੇ ਸਰਕਾਰ ਦੀਆਂ ਚਾਲਾਂ ਤੋਂ ਬਾਹਰ ਨਿਕਲ ਕੇ ਅਗਲੀ ਰਣਨੀਤੀ ਬਣਾ ਕੇ ਅੱਗੇ ਤਿੱਖੇ ਸੰਘਰਸ਼ ਦੇਵਾਂਗੇ। ਅਦਰਵਾਈਜ਼ ਬਹੁਜਨ ਸਮਾਜ ਪਾਰਟੀ ਵੀ ਇਹਨੂੰ ਆਪਣੇ ਹੱਥਾਂ 'ਚ ਲੈ ਕੇ ਜਿਵੇਂ ਵੱਖ-ਵੱਖ ਮੁੱਦੇ ਚੱਕੇ ਆ, ਉਹਨਾਂ ਨੂੰ ਚੱਕ ਕੇ ਇਸ ਮੁੱਦੇ ਨੂੰ ਵੀ ਵੱਡੇ ਪੱਧਰ ਤੇ ਲਵੇਗੀ, ਜਿਹਦਾ ਜ਼ਿੰਮੇਵਾਰ ਸ਼ਾਸਨ ਤੇ ਪ੍ਰਸ਼ਾਸਨ ਹੋਵੇਗਾ। ਧੰਨਵਾਦ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਅੱਜ ਧਰਨਾ ਦਿੱਤਾ, ਕਾਰਨ?
ਚੱਲਦਾ ਹੁਣ।
ਅੱਜ ਇਹ ਧਰਨਾ ਬੜੀ ਦੁਖਦ ਹੈ ਕਿ ਬਾਬਾ ਸਾਹਿਬ ਅੰਬੇਡਕਰ ਦੇ ਨਾਂ ਜਦੋਂ ਡਰਾਫਟਿੰਗ ਕਮੇਟੀ 'ਚ ਜਾ ਰਹੇ ਸੀ, ਉਦੋਂ ਵੀ ਛਲਾਵਾ ਹੋਇਆ। ਡਰਾਫਟਿੰਗ ਕਮੇਟੀ ਤੋਂ ਲੈ ਕੇ ਸਾਈਬਰੋ ਕਮਿਸ਼ਨ ਤੋਂ ਲੈ ਕੇ ਸਾਈਮਨ ਕਮਿਸ਼ਨ ਤੋਂ ਲੈ ਕੇ ਅੱਜ ਜਿਹੜਾ ਇਹ ਚਮਚਾ ਕਮਿਸ਼ਨ ਬਣਿਆ ਉੱਥੇ ਤੱਕ, ਕਿਉਂਕਿ ਜਦੋਂ ਪਤਾ ਲੱਗਦਾ ਕਿ ਕੋਟਲੀ ਕੁਝ ਹੋਰ ਕਹਿੰਦਾ, ਜਿਹੜਾ ਪਹਿਲਾ ਸਰ ਜਿਹੜੀ ਪੋਸਟ ਪਾਰਟੀ ਦਾ ਜਿਹੜੇ ਜਿੱਥੇ ਬਾਬਾ ਸਾਹਿਬ ਨੂੰ ਬਾਹਰ ਕਰਨ ਦੀ ਕੋਸ਼ਿਸ਼ ਕੀਤੀ ਔਰ ਮੌਕੇ ਵਾਲਾ ਤਰਨਪ੍ਰੀਤ ਜਿਹੜਾ ਝਾੜੂ ਵਾਲਾ, ਬੜਾ ਲੋਕਾਂ ਨੇ ਬੜਾ ਦਿਖਾਇਆ, ਬੜਾ ਉਮੀਦ ਲਾਈ, ਸਭ ਤੋਂ ਮਸਲੇ ਹੱਲ ਨਹੀਂ ਹੁੰਦੇ ਤਾਂ ਆਹ ਮਸਲਾ ਹੱਲ ਕਰਨਗੇ। ਉੱਥੇ ਤੱਕ ਆਉਂਦੇ ਆਉਂਦੇ ਬਾਬਾ ਸਾਹਿਬ ਅੰਬੇਡਕਰ ਨੂੰ ਬੜੀ ਹੈਰਾਨੀ ਆ। ਹੁਣ ਇਹ ਤੁਹਾਨੂੰ ਦੱਸਿਆ ਕਿ ਨਗਰ ਕੌਂਸਲ ਨੇ ਪਾਸ ਕਰਤਾ ਵਾ, ਇਹਨਾਂ ਚ ਵਕਤੋਂ ਲਿਆ, ਪਰਮਿਸ਼ਨ ਨਹੀਂ ਲਈ ਔਰ ਫਿਰ ਪਤਾ ਲੱਗਦਾ ਕਿ ਜਾ ਕੇ ਕਿਸੇ ਪਾਰਕ ਚ ਲਾਉਣਾ। ਜੇ ਤੁਹਾਡੀ ਨੀਅਤ ਸਾਫ਼ ਹੈ ਤਾਂ ਜਿੱਥੇ ਉਸ ਰਹਿਬਰ ਨੂੰ ਬਹੁਤ ਸਾਰੇ ਲੋਕਾਂ ਦਾ ਆਉਣਾ ਜਾਣਾ ਵਾ, ਉਹਨਾਂ ਤੋਂ ਸੇਧ ਲੈਣੀ ਹੈ ਕਿ ਬਾਬਾ ਸਾਹਿਬ ਦੀ ਉਂਗਲ ਤੋਂ ਦਿਸ਼ਾ ਲੈਣੀ ਹੈ ਕਿ ਉਹਨੇ ਜਿਹੜੀ ਗੱਲ ਕਹੀ, ਸਿੱਖਿਤ ਬਣੋ, ਸੰਘਰਸ਼ ਹੋ, ਸੰਘਰਸ਼ ਕਰੋ, ਸਿੱਖਿਤ ਹੋਣਾ ਆਪਣੇ ਬੱਚਿਆਂ ਨੂੰ ਉਹਨਾਂ ਤੋਂ ਦੇਖ ਕੇ ਲੋਕਾਂ ਨੇ, ਕਿਉਂਕਿ ਅਸੀਂ ਜਦੋਂ ਛੋਟਾ ਜਿਹਾ ਬੱਚਾ, ਸਾਡੇ ਮਾਵਾਂ ਧੀਆਂ ਦੇ ਜਦੋਂ ਬੱਚਾ ਵੀ ਹੋਵੇ ਨਾ, ਤੇ ਇੱਕ ਫੋਟੋ ਜੀ ਉੱਥੇ ਲਾ ਦਈਦਾ ਕਿ ਜਦੋਂ ਬੱਚਾ ਜੰਮੂਗਾ ਤਾਂ ਇਹਦੇ ਵਰਗਾ ਹੋਊਗਾ। ਤੇ ਅਸੀਂ ਜਦੋਂ ਉਹ ਦੇਖਦੇ ਆ, ਅਸੀਂ ਸਿਰਫ ਚਿੱਤਰ ਦੇਖਦੇ ਆ, ਇਮੇਜ ਦੇਖਦੇ ਆ, ਫੋਟੋ ਦੇਖਦੇ ਆ। ਔਰ ਇੱਥੇ ਜਦੋਂ ਬਾਬਾ ਸਾਹਿਬ ਦੀ ਫੋਟੋ ਦੇਖਣਗੇ ਤਾਂ ਉਹਨਾਂ ਦੇ ਆਉਂਦੇ ਜਾਂਦੇ ਜਿਹੜੀ ਚੰਗੀ ਮਾੜੀ ਔਲਾਦ ਆ, ਜਿਹੜੇ ਕਿਤੇ ਨਾ ਕਿਤੇ ਅਜੇ ਚਮਚੇ ਵੀ ਬਣੇ ਆ ਤੇ ਚਾਹੇ ਉਹਨਾਂ ਦੀ ਅਸਲੀ ਔਲਾਦ ਆ, ਉਹ ਜਦੋਂ ਦੇਖਣਗੇ ਤਾਂ ਕਹਿਣਗੇ ਇਹ ਕੌਣ ਆ? ਜਿਹੜੇ ਨਹੀਂ ਜਾਣਦੇ ਉਹ ਆਪਣੇ ਬੱਚਿਆਂ ਨੂੰ ਦੱਸਣਗੇ ਕਿ ਇਹ ਉਹ ਰਹਿਬਰ ਆ ਜਿਨ੍ਹਾਂ ਨੇ ਤੁਹਾਨੂੰ ਜਿਹੜੀ ਰਾਖਸ਼ ਵਰਗੀ ਜ਼ਿੰਦਗੀ, ਜਾਨਵਰ ਵਰਗੀ ਜ਼ਿੰਦਗੀ, ਜਿਹੜੇ ਕੀੜੇ ਮਕੌੜੇ ਵਰਗੀ ਜ਼ਿੰਦਗੀ ਸੀ, ਉਹਨੂੰ ਆਦਮੀ ਵਰਗੀ ਜ਼ਿੰਦਗੀ ਬਣਾ ਦਿੱਤੀ। ਤਾਂ ਇਸ ਕਰਕੇ ਮੈਨੂੰ ਲੱਗਦਾ ਇਹਨਾਂ ਨੂੰ ਜਿਹੜੀ ਨਫ਼ਰਤ ਆ ਉਹ ਠੀਕ ਗੱਲ ਨਹੀਂ, ਜਾਂ ਤਾਂ ਸਿੱਧਾ ਜਵਾਬ ਦੇ ਦੇਣ ਤਾਂ ਜਿਹੜਾ ਸਮਾਜ ਆ ਆਪਣੇ ਆਪ ਉਹਦਾ ਫੈਸਲਾ ਕਰੂਗਾ, ਪਰ ਇਹ ਜਵਾਬ ਹੀ ਨਹੀਂ ਦਿੰਦੇ, ਸਮਾਜ ਨੂੰ ਗੁੰਮਰਾਹ ਕਰਕੇ ਰੱਖਦੇ ਆ। ਇਹ ਸਮਾਂ ਆਉਣ ਵਾਲਾ ਜਿਹੜਾ ਉਹ ਠੀਕ ਨਹੀਂ ਆ, ਕਿਉਂਕਿ ਅੰਬੇਡਕਰਵਾਦ ਆਪਣੇ ਸਿਰਾਂ ਤੇ ਚੜ ਰਿਹਾ ਔਰ ਇਹਨਾਂ ਨੂੰ ਬਹੁਤ ਜਲਦੀ ਕਿਤੇ ਨਾ ਕਿਤੇ ਰਿਜ਼ਲਟ ਦਊਗਾ।
ਕੀ ਨਾਮ ਆ ਤੁਹਾਡਾ?
ਮੈਂ ਬੰਸੀ ਲਾਲ ਪ੍ਰੇਮੀ, ਪ੍ਰਧਾਨ ਅੰਬੇਡਕਰ ਨਵਯੁਵਕ ਦਲ ਪੰਜਾਬ।